ਹਾਂਜੀ ਦੋਸਤੋ, ਆਪਾਂ ਗੱਲ ਕਰਦੇ ਹਾਂ ਅਸਲੀ ਤੇ ਨਕਲੀ ਦੀ, ਤੇ ਅੱਜ ਤੁਹਾਨੂੰ ਅਸਲੀ ਤੇ ਨਕਲੀ ਬੁਰਸ਼ ਦੇ ਵਿੱਚ ਫਰਕ ਦੱਸਾਂਗੇ। ਕੰਪਨੀ ਇੱਕੋ ਹੀ ਆ, ਤੇ ਅਸਲੀ ਵੀ ਦਿਖਾਉਂਦੇ ਆ ਬੁਰਸ਼ ਤੁਹਾਨੂੰ ਤੇ ਨਕਲੀ ਵੀ ਦਿਖਾਉਂਦੇ ਆ। ਇਹ ਦੁਕਾਨਾਂ ਵਾਲੇ ਕਿਵੇਂ ਤੁਹਾਡੇ ਨਾਲ ਲੁੱਟ ਕਰਦੇ ਨੇ। ਮਾਲਕਾਂ ਨੂੰ ਵੀ ਆਪਾਂ ਕਹਿੰਦੇ ਆ ਵੀ ਧਿਆਨ ਰੱਖਿਆ ਕਰੋ ਤੇ ਪੇਂਟਰ ਵੀਰਾਂ ਨੂੰ ਵੀ। ਤੇ ਆ ਦੇਖੋ, ਆਹ ਤੁਹਾਨੂੰ ਹੁਣ ਮੈਂ ਬੁਰਸ਼ ਦਿਖਾਉਣਾ ਈਗਲ ਕੰਪਨੀ ਦਾ ਤਿੰਨ ਇੰਚੀ ਬੁਰਸ਼। ਆਹ ਦੇਖੋ, ਈਗਲ ਕੰਪਨੀ ਵੀਹ ਸੀ ਆ, ਉੱਪਰੋਂ ਪਤਲਾ, ਤਿੱਖਾ, ਨੁਕੀਲਾ। ਇਹ ਤਾਂ ਬੁਰਸ਼ ਹੈਗਾ ਮੇਰੇ ਵੀਰਿਓ ਨਕਲੀ, ਇਹ ਨਕਲੀ ਬੁਰਸ਼ ਆ, ਦੇਖ ਲਓ ਪਝੱਤਰ ਐਮ ਐਮ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਅਸਲੀ ਬੁਰਸ਼। ਇਹ ਆਹ ਦੇਖੋ ਵੀਰ, ਅਸਲੀ ਬੁਰਸ਼ ਈਗਲ ਦਾ ਨਵਾਂ ਬੁਰਸ਼, ਤੇ ਵੀਹ ਸੀ ਸੀ, ਡੰਡੀ ਪਿੱਛੋਂ ਗੋਲ। ਇਹ ਹੈਗਾ ਓਰੀਜਨਲ ਬੁਰਸ਼ ਵੀਰੇ। ਤੇ ਆਹ ਦੇਖੋ ਪਝੱਤਰ ਐਮ ਐਮ, ਤੇ ਇਹ ਅਸਲੀ ਬੁਰਸ਼ ਆ। ਇਹ ਵੀਰੇ ਧਿਆਨ ਰੱਖਿਆ ਕਰੋ, ਦੁਕਾਨਾਂ ਵਾਲੇ ਤੁਹਾਡੇ ਨਾਲ ਕਿੱਦਾਂ ਲੁੱਟ ਕਰਦੇ ਨੇ। ਅਸਲੀ ਨਕਲੀ ਦੇ ਵਿੱਚ ਫਰਕ ਕਰਕੇ ਦੇਖਿਆ ਕਰੋ, ਤੇ ਪੇਂਟਰ ਵੀਰ ਨੂੰ ਨਾਲ ਜ਼ਰੂਰ ਲੈ ਜਾਇਆ ਕਰੋ। ਇਹ ਨਾ ਸੋਚਿਆ ਕਰੋ ਵੀ ਇਹ ਕਮਿਸ਼ਨ ਭਾਲਦਾ ਦੁਕਾਨ ਤੋਂ। ਤੇ ਮਾਲਕਾਂ ਦਾ ਵੀ ਟਾਈਮ ਵੇਸਟ ਹੁੰਦਾ ਤੇ ਪੇਂਟਰਾਂ ਦਾ ਵੀ ਟਾਈਮ ਵੇਸਟ ਹੁੰਦਾ ਵੀਰ। ਬਿੰਦੇ ਬਿੰਦੇ ਫਿਰ ਜਾਂਦੇ ਆ ਦੁਕਾਨ 'ਤੇ, ਮੋੜ ਆਉਂਦੇ ਆ, ਕਿਤੇ ਲੈ ਆਉਂਦੇ ਆ। ਇੱਦਾਂ ਵੀਰ ਨਾ ਕਰਿਆ ਕਰੋ ਮੇਰਾ ਵੀਰ, ਨਾਲ ਪੇਂਟਰਾਂ ਨੂੰ ਲੈ ਜਾਇਆ ਕਰੋ। ਇਹ 'ਚ ਤੁਹਾਡਾ ਵੀ ਫਾਇਦਾ ਅਤੇ ਪੇਂਟਰਾਂ ਦਾ ਵੀ ਫਾਇਦਾ, ਤੁਹਾਡਾ ਵੀ ਟਾਈਮ ਬਚਦਾ ਅਤੇ ਪੇਂਟਰਾਂ ਦਾ ਵੀ ਟਾਈਮ ਬਚਦਾ। ਸੋ ਇੰਨੀ ਕੁ ਵੀਡੀਓ ਨੂੰ ਅੱਗੇ ਜ਼ਰੂਰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ।